ਦੋ ਪਰਿਵਾਰ ਕਿਸੇ ਮਸਲੇ ਨੂੰ ਲੈ ਕੇ, ਕਿਸੇ ਲੀਗਲ ਗੱਲ ਨੂੰ ਲੈ ਕੇ, ਕਿਸੇ ਫੈਕਟ ਨੂੰ ਲੈ ਕੇ ਅਦਾਲਤ ਦੇ ਅੰਦਰ ਆਪਣੀ ਗੱਲ ਰੱਖਦੀਆਂ ਨੇ, ਉਹਨਾਂ ਨੂੰ ਛੱਡ ਕੇ ਜਿਹੜਾ ਬਿਨਾਂ ਵਿਰੋਧ ਦੇ, ਵਿਦਆਊਟ ਅਨਕੰਟੈਸਟਡ ਜਿਹੜੇ ਕੇਸ ਨੇ, ਉਹ ਲਗਭਗ 8,42,362 ਕੇਸ ਜਿਹੜੇ ਨੇਗੇ ਉਹ ਪਿਛਲੇ 1 ਸਾਲ 'ਚ ਸਾਡੇ ਕੋਲ ਆਏ, ਜਿਨ੍ਹਾਂ ਵਿੱਚ 1,70,000 ਅਰਜ਼ੀਆਂ ਜਿਹੜੀਆਂ ਕੁੱਲ ਅਰਜ਼ੀਆਂ ਲਾਭਪਾਤਰੀ ਸੀ, ਸੌਰੀ, 8,42,362 ਲਾਭਪਾਤਰੀ ਸੀਗੇ, ਜਿਨ੍ਹਾਂ ਵਿੱਚ 1,70,822 ਅਰਜ਼ੀਆਂ ਪੈਂਡਿੰਗ ਪਈਆਂ ਸੀਗੀਆਂ। ਸੋ ਉਹ ਹੁਣ ਉਹਨਾਂ ਵਿੱਚੋਂ ਸਿਰਫ 26,658, 26,658 ਅਰਜ਼ੀਆਂ ਜਿਹੜੀਆਂ ਨੇਗੀਆਂ ਉਹ ਸਿਰਫ ਪੈਂਡਿੰਗ ਪਈਆਂ ਨੇਗੀਆਂ। ਉਹਨਾਂ ਦਾ ਨਿਪਟਾਰੇ ਦਾ ਦਿਨ ਜਿਹੜੇ ਨੇ ਉਹ 45 ਦਿਨ ਨੇਗੇ। ਸਮਾਂ ਸਾਰਣੀ ਜਿਹੜੀ ਆ 45 ਦਿਨ ਦੀ ਆ। ਸੋ ਅਗਲੇ ਸਮੇਂ ਦੇ ਅੰਦਰ ਅਸੀਂ ਇਹਨਾਂ ਸਾਰਿਆਂ ਨੂੰ ਬੜੀ ਜਲਦੀ 30 ਅਪ੍ਰੈਲ ਜਿਹੜੀ ਆ, 30 ਅਪ੍ਰੈਲ ਜਿਹੜੀ ਡੇਟ ਆ, ਉਹ ਡੈਡਲਾਈਨ ਸਾਰੇ ਅਫਸਰ ਸਾਹਿਬਾਨ ਦੇ ਸਾਹਮਣੇ ਰੱਖੀ ਆ ਕਿ 30 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜਿਹੜੇ 26,658 ਕੇਸ ਨੇਗੇ ਉਹ ਸਾਰੇ ਨਿਪਟਾਏ ਜਾਣ। ਯਾਨੀ ਕਿ Punjab ਦੇ ਅੰਦਰ ਕੋਈ ਵੀ ਇੰਤਕਾਲ ਦਾ ਕੇਸ ਜਿਹੜਾ ਅਨਕੰਟੈਸਟਡ ਆ, ਬਿਨਾਂ ਵਿਰੋਧ ਦੇ ਕੇਸ ਕੋਈ ਪੈਂਡਿੰਗ ਪਿਆ ਗਾ, ਉਹਦਾ ਨਿਪਟਾਰਾ 30 ਅਪ੍ਰੈਲ ਤੱਕ ਸਾਰੇ ਸਾਡੇ ਆਫੀਸਰ ਸਾਹਿਬਾਨ, ਰੈਵਨਿਊ ਦੇ ਆਫੀਸਰ ਸਾਹਿਬਾਨ, ਤਹਿਸੀਲਦਾਰ ਨੇ ਜਾਂ ਹੋਰ ਜਿਹੜੇ ਵੀ ਡੀਆਰਓ ਵਗੈਰਾ ਜਿੰਨੇ ਵੀ ਅਧਿਕਾਰੀ ਨੇਗੇ, ਐਸਡੀਐਮ ਸਾਹਿਬਾਨ ਕੋਲੇ ਬਹੁਤ ਸਾਰੀਆਂ ਪਾਵਰਾਂ ਡੀਸੀ ਸਾਹਿਬਾਨ ਕੋਲੇ ਹੁੰਦੀਆਂ ਨੇਗੀਆਂ, ਉਹ ਸਾਰੀਆਂ ਅਸੀਂ ਡੇਟ ਦਿੱਤੀ ਹੈ ਕਿ 30 ਅਪ੍ਰੈਲ ਤੱਕ ਇਹ 26,658 ਕੇਸ ਨੇ ਜਿਹੜੇ ਉਹ ਨਿਪਟਾਏ ਜਾਣ। ਇਸੇ ਤਰੀਕੇ ਲਗਭਗ 17,400 ਜਿਹੜੀਆਂ ਕਾਪੀ ਲੈਣੀ ਹੁੰਦੀ ਆ, ਜਿਹੜੇ ਕੇਸ ਡਿਸਾਈਡ ਹੋਏ ਹੋਏ ਨੇਗੇ ਉਹਨਾਂ ਦੇ ਕਾਪੀਜ਼ ਲੈਣੀਆਂ ਹੁੰਦੀਆਂ ਨੇਗੀਆਂ, ਉਹਨਾਂ ਦਾ ਨਿਪਟਾਰਾ ਵੀ ਜਿਹੜਾ ਅਸੀਂ ਕਿਹਾਗਾ ਕਿ 30 ਅਪ੍ਰੈਲ ਤੱਕ ਕਰਕੇ ਮੁਕੰਮਲ ਖਤਮਾ ਕੀਤਾ ਜਾਵੇ। ਇਸੇ ਤਰੀਕੇ ਜੇ ਮੈਂ ਗੱਲ ਕਰਾਂ ਆਮਦਨ ਸਰਟੀਫਿਕੇਟ ਦੀ, ਇਨਕਮ ਸਰਟੀਫਿਕੇਟ ਦੀ ਗੱਲ ਕਰੀਏ, ਉਹ ਲਗਭਗ 4362 ਪੈਂਡਿੰਗ ਪਏ ਨੇ, ਉਹਨਾਂ ਲਈ ਵੀ ਅਸੀਂ 30 ਅਪ੍ਰੈਲ ਕੀਤੀ ਆ। ਇਸੇ ਤਰ੍ਹਾਂ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਕੇਸ ਨੇਗੇ, ਉਹ 2123 ਪਏ ਨੇ, ਉਹਨਾਂ ਲਈ ਵੀ 30 ਅਪ੍ਰੈਲ ਜਿਹੜੀ ਆ ਡੈਡਲਾਈਨ ਨਿਯੁਕਤ ਕੀਤੀ ਗਈ ਆ। ਯਾਨੀ ਕਿ ਜਿਹੜੇ ਕੇਸ ਪੈਂਡਿੰਗ ਪਏ ਨੇਗੇ Punjab ਸਰਕਾਰ ਕੋਲੇ ਪ੍ਰੈਜ਼ੈਂਟ ਦੇ ਵਿੱਚ, ਉਹਨਾਂ ਨੂੰ ਕਲੀਅਰ ਕਰਨ ਦਾ, ਉਹਨਾਂ ਉੱਤੇ ਐਪਰੋਪ੍ਰੀਏਟ ਆਰਡਰ ਜਾਰੀ ਕਰਨ ਦੀ ਡੇਟ ਜਿਹੜੀ ਆ ਉਹ 30 ਅਪ੍ਰੈਲ ਰੱਖੀ ਗਈ ਆ। ਔਰ ਇਹਦੇ ਲਈ ਜਿਹੜਾ ਸਮਾਂ ਸੀਗਾ, ਜਿਹੜਾ ਇੰਤਕਾਲ ਕਰਾਉਣ ਦਾ ਸਮਾਂ ਸੀਗਾ, ਪਹਿਲਾਂ ਉਹਦੇ ਲਈ 45 ਦਿਨ ਲੱਗਦੇ ਸੀਗੇ। 30 ਅਪ੍ਰੈਲ ਤੋਂ ਬਾਅਦ ਯਾਨੀ ਕਿ 1 ਮਈ ਤੋਂ ਲੈ ਕੇ ਸਮਾਂ ਜਿਹੜਾ ਉਹ ਘਟਾ ਕੇ 30 ਦਿਨ ਕੀਤਾ ਗਿਆ। Punjab ਦੇ ਅੰਦਰ ਜੇਕਰ ਬਿਨਾਂ ਵਿਰੋਧ ਦਾ ਇੰਤਕਾਲ ਹੋਊਗਾ ਤਾਂ ਉਹਦੇ ਲਈ ਸਮਾਂ ਸਾਰਣੀ ਜਿਹੜੀ ਆ ਉਹ 15 ਦਿਨ ਘਟਾ ਕੇ 30 ਦਿਨ ਕਰ ਦਿੱਤੀ ਗਈ ਆ। ਇਸੇ ਤਰ੍ਹਾਂ ਨਕਲ ਲੈਣ ਦੀ ਜਿਹੜੀ ਦਿਨ ਨੇਗੇ ਉਹ 10 ਦਿਨ ਕਰ ਦਿੱਤੇ ਗਏ ਨੇ। ਸਰਟੀਫਿਕੇਟ ਜਿਹੜਾ ਗਾ, ਇਨਕਮ ਸਰਟੀਫਿਕੇਟ ਬਣਾਉਣ ਦੇ ਲਈ 15 ਦਿਨ ਔਰ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਲਈ ਸਿਰਫ 7 ਦਿਨ। ਇਹ ਵੱਡਾ ਜਿਹੜੀ ਚੇਂਜ ਆ ਉਹ Punjab ਦੇ ਰੈਵਨਿਊ ਡਿਪਾਰਟਮੈਂਟ ਨੇ ਕੀਤੀ ਆ। ਮੇਰੇ ਭਰਾ ਮੁੰਡੀਆ ਸਾਹਿਬ ਨੇ, ਅਨੁਰਾਗ ਵਰਮਾ ਜੀ ਨੇ, ਇਹਨਾਂ ਦੇ ਡਿਪਾਰਟਮੈਂਟ ਨੇ ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਹਦਾਇਤਾਂ ਲੈ ਕੇ ਇਹ ਵੱਡਾ ਬਦਲਾਅ ਕੀਤਾ ਗਾ ਤਾਂ ਕਿ Punjab ਦੇ ਅੰਦਰ ਸਾਰੇ ਲੋਕ ਜਿਹੜੇ ਨੇ ਕਿ ਉਹ ਸੁਖਾਲੇ ਹੋ ਜਾਣ ਔਰ ਇਸ ਦੇ ਨਾਲ ਭ੍ਰਿਸ਼ਟਾਚਾਰ ਨੂੰ ਜਿਹੜਾ ਥੱਲੇ ਕਈ ਵਾਰ ਪਟਵਾਰੀਆਂ ਦੇ ਅੰਦਰ, ਕਾਨੂੰਗੋ ਦੇ ਅੰਦਰ, ਤਹਿਸੀਲਦਾਰਾਂ ਦੇ ਅੰਦਰ ਜਾਂ ਹੋਰਨਾਂ ਅਧਿਕਾਰੀਆਂ ਦੇ ਅੰਦਰ ਛੋਟਾ-ਮੋਟਾ ਭ੍ਰਿਸ਼ਟਾਚਾਰ ਹੁੰਦਾ ਸੀ, ਉਹ ਬਿਲਕੁਲ ਖਤਮ ਹੋ ਜਾਊਗਾ, ਕਿਉਂਕਿ ਅਸੀਂ ਅਕਾਊਂਟੇਬਿਲਟੀ ਜਿਹੜੀ ਆ, ਜਵਾਬਦੇਹੀ ਜਿਹੜੀ ਆ, ਉਹ ਅਫਸਰਾਂ ਦੀ ਤੈਅ ਕੀਤੀ ਆ। ਕੱਲਾ ਨਹੀਂ ਕਿ ਸਮਾਂ ਦੇਤਾ, 30 ਦਿਨਾਂ ਤੋਂ ਬਾਅਦ ਜਾਂ 10 ਦਿਨਾਂ ਤੋਂ ਬਾਅਦ ਜਾਂ 5 ਦਿਨਾਂ ਤੋਂ ਬਾਅਦ ਜਾਂ 7 ਦਿਨਾਂ ਤੋਂ ਬਾਅਦ ਉਹਨਾਂ ਦੀ ਜਵਾਬਦੇਹੀ ਤੈਅ ਹੋਊਗੀ, ਤਾਂ ਕਿ ਕੋਈ ਵੀ ਅਧਿਕਾਰੀ ਜਿਹੜਾ ਉਹ ਅਣਗਹਿਲੀ ਨਾ ਕਰ ਸਕੇ, ਕੋਈ ਵੀ ਆਪਣੀ ਮਨਮਰਜ਼ੀ ਨਾ ਕਰ ਸਕੇ, ਕੋਈ ਵੀ ਪਾਵਰਾਂ ਦਾ ਮਿਸਯੂਜ਼ ਨਾ ਕਰ ਸਕੇ। ਸੋ ਇਹਦੇ ਨਾਲ ਭ੍ਰਿਸ਼ਟਾਚਾਰ ਨੂੰ ਵੱਡੇ ਪੱਧਰ ਤੇ ਠੱਲ ਪਊਗੀ ਔਰ ਨਾਲ ਹੀ Punjab ਦੇ ਨਾਗਰਿਕਾਂ ਨੂੰ, Punjab ਦੇ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਉਹ ਸਮਾਂਬੱਧ ਤਰੀਕੇ ਦੇ ਨਾਲ ਮਿਲਣਗੀਆਂ, ਇੱਕ ਸਮੇਂ ਦੇ ਮੁਤਾਬਕ ਜਿਹੜੀਆਂ ਉਹ ਸੇਵਾਵਾਂ ਮਿਲ ਸਕਣਗੀਆਂ। ਔਰ ਇਹਦੇ ਨਾਲ ਦੀ ਨਾਲ ਮੈਂ ਸਮਝਦਾ ਜਿਹੜੀ ਖੱਜਲ ਖੁਆਰੀ ਆ, ਦਫ਼ਤਰਾਂ ਦੇ ਅੰਦਰ ਖੱਜਲ ਖੁਆਰੀ ਹੁੰਦੀ ਸੀਗੀ, ਕਦੇ ਇਸ ਬਾਬੂ ਕੋਲੇ ਚਲਾ ਜਾਂਦਾ ਸੀ ਬੰਦਾ, ਕਦੇ ਇਸ ਬਾਬੂ ਕੋਲੇ ਚਲਾ ਜਾਂਦਾ ਸੀਗਾ, ਹੁਣ ਉਹ ਸਮੇਂ ਬਾਅਦ ਉਹਨਾਂ ਨੂੰ ਕਰਨਾ ਹੀ ਪੈਣਾਗਾ, ਸਮੇਂ ਤੋਂ ਬਾਅਦ ਉਹ ਭੱਜ ਨਹੀਂ ਸਕਦੇ। ਸੋ ਇਹਨਾਂ ਸਾਰਿਆਂ ਦੀਆਂ ਜਿੰਨੀਆਂ ਅਰਜ਼ੀਆਂ ਪੈਂਡਿੰਗ ਪਈਆਂ ਹੋਣਗੀਆਂ ਜਾਂ ਜਿੰਨੀਆਂ ਐਪਲੀਕੇਸ਼ਨ ਜਿਹੜੀਆਂ ਫਾਈਲ ਹੋਣਗੀਆਂ ਜਾਂ ਜਿੰਨੇ ਕੇਸ ਜਿਹੜੇ ਨੇਗੇ ਅਫਸਰਾਂ ਕੋਲੇ ਆਉਣਗੇ, ਉਹਨਾਂ ਸਭ ਦੀ ਨਿਗਰਾਨੀ ਜਿਹੜੀ ਆ ਉਹ ਮਾਨਯੋਗ ਡੀਸੀ ਸਾਹਿਬਾਨ ਕਰਨਗੇ। ਡਿਪਟੀ ਕਮਿਸ਼ਨਰ ਸਾਹਿਬਾਨ ਰੋਜ਼ਮਰਾ ਚੈੱਕ ਕਰਿਆ ਕਰਨਗੇ ਕਿ ਇਹਨਾਂ ਕੋਲੇ ਦਿੜਬੇ ਵਾਲੇ ਐਸਡੀਐਮ ਸਾਹਿਬ ਕੋਲੇ ਜਾਂ ਹੰਡਾਏ ਵਾਲੇ ਤਹਿਸੀਲਦਾਰ ਸਾਹਿਬ ਕੋਲੇ ਜਾਂ ਰਾਜਾ ਸਾਂਸੀ ਵਾਲੇ ਨਾਇਬ ਤਹਿਸੀਲਦਾਰ ਸਾਹਿਬ ਕੋਲੇ ਕਿੰਨੀਆਂ ਅਰਜ਼ੀਆਂ ਆਈਆਂ ਨੇਗੀਆਂ। ਇਹ ਸਾਰਾ ਉਹ ਕੰਸਰਨਡ ਜਿਹੜੇ ਡਿਪਟੀ ਕਮਿਸ਼ਨਰ ਨੇ ਉਹ ਧਿਆਨ ਰੱਖਣਗੇ ਔਰ ਉਹਨਾਂ ਦੀ ਡਿਊਟੀ ਆ ਕਿ ਉਹ ਹਰ ਰੋਜ਼ ਚੈੱਕ ਕਰਨਗੇ ਔਰ ਲਗਾਤਾਰ ਜਿਹੜੀ ਆ ਇਨਫੋਰਮੇਸ਼ਨ ਆ ਉਹ ਸ਼ੇਅਰ ਕਰਨਗੇ ਔਰ ਲੋਕਾਂ ਨੂੰ ਰਾਹਤ ਦੇਣਗੇ। ਇਹਦੇ ਨਾਲ ਦੀ ਨਾਲ ਸਾਡੀ ਜਿਹੜੀ ਮਾਲ ਵਿਭਾਗ ਦੀ ਇੱਕ ਵੈਬਸਾਈਟ ਆ, ਮਾਲ ਵਿਭਾਗ ਦੀ ਵੈਬਸਾਈਟ ਜਿਹੜੀ ਆ www ਜਮਾਬੰਦੀ Punjab www.jamabandi.punjab.government.in ਤੇ ਜਾ ਕੇ ਕੋਈ ਵੀ ਵਿਅਕਤੀ ਕੋਈ ਵੀ ਵਿਅਕਤੀ ਉਹ ਆਪਣੇ ਇੰਤਕਾਲ ਦੀ ਐਂਟਰੀ ਜਿਹੜੀ ਆ ਉਹ ਚੈੱਕ ਕਰ ਸਕਦਾਗਾ ਕਿ ਮੇਰਾ ਇੰਤਕਾਲ ਹੋਇਆ ਜਾਂ ਨਹੀਂ ਹੋਇਆ, ਸੋ ਉਹ ਚੈੱਕ ਕਰ ਸਕਦਾਗਾ। ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡੀ ਰਾਹਤ ਜਿਹੜੀ ਆ ਉਹ Punjab ਦੇ ਲੋਕਾਂ ਨੂੰ ਮਿਲੂਗੀ। ਹੁਣ ਇੱਕ ਡੈਡਲਾਈਨ ਜਿਹੜੀ ਮੈਂ ਪਹਿਲਾਂ ਕਹਿ ਰਿਹਾ ਕਿ ਡੈਡਲਾਈਨ ਜਿਹੜੀ ਆ ਉਹ 30 ਅਪ੍ਰੈਲ ਆ। 30 ਅਪ੍ਰੈਲ ਤੱਕ ਸਿਰਫ 45 ਦਿਨ ਦਾ ਸਮਾਂ ਗਾ ਜਿਹੜਾ ਆਲਰੇਡੀ ਚੱਲਿਆ ਆਉਂਦਾ ਸੀ। 30 ਅਪ੍ਰੈਲ ਤੋਂ ਬਾਅਦ 1 ਮਈ ਤੋਂ ਲੈ ਕੇ ਸਮਾਂ ਸਾਰਣੀ ਜਿਹੜੀ ਆ ਉਹ ਰੀਡਿਫਾਈਨ ਕੀਤੀ ਗਈ ਆ, ਸਮਾਂ ਘਟਾਇਆ ਗਿਆ ਔਰ ਸਮਾਂ ਜਿਹੜਾ 45 ਦਿਨ ਤੋਂ ਘਟਾ ਕੇ 30 ਦਿਨ ਕੀਤਾ ਗਿਆ। ਇਹ ਸਾਰਿਆਂ ਨੂੰ ਇਹ ਬੜਾ ਸਖਤੀ ਦੇ ਨਾਲ ਲਾਗੂ ਕੀਤਾ ਜਾਊਗਾ। ਸਾਡੇ ਅਫਸਰ ਸਾਹਿਬਾਨ ਬੈਠੇ ਨੇਗੇ, ਐਫਸੀਆਰ ਸਾਹਿਬਾਨ ਬੈਠੇ ਨੇਗੇ, ਹਰਦੀਪ ਮੁੰਡੀਆਂ ਜੀ ਬਿਲਕੁਲ ਇਸ ਗੱਲ ਨੂੰ ਸ਼ੋਰ ਕਰਨਗੇ ਕਿ ਬਿਲਕੁਲ ਕਿਤੇ ਵੀ ਕੋਈ ਡਿਲੇ ਨਹੀਂ ਹੋਊਗੀ। ਕਿਸੇ ਵੀ ਕਿਸਮ ਦੀ ਡਿਲੇ ਜਿਹੜੀ ਆ ਕਿਸੇ ਵੀ ਅਫਸਰ ਦੀ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜਿਹੜਾ ਵੀ ਕਰੂਗਾ ਤਾਂ ਉਹਦੇ ਸਖਤ ਕਾਰਵਾਈ ਜਿਹੜੀ ਆ ਉਹ Punjab ਸਰਕਾਰ ਕਰੂਗੀ। ਜਿਹੜਾ ਹੈਗਾ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ। ਸੋ thank you ਜੀ।
ਜਿਹੜਾ ਉਹ।